Pathankot ਦੇ ਲਮੀਨੀ ਇਲਾਕੇ ਵਿੱਚ ਚੋਰਾਂ ਵੱਲੋਂ ਤੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿਸੇ ਵੱਲੋਂ ਵੇਖ ਲੈਣ ਤੇ ਉਹ ਇਸ ਵਿੱਚ ਕਾਮਯਾਬ ਨਾ ਹੋ ਸਕੇ ਤੇ ਮੌਕੇ ਤੋਂ ਭੱਜ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਉਹ ਕੱਲ੍ਹ ਰਾਤ ਕਿਸੇ ਫੈਮਿਲੀ ਫੰਕਸ਼ਨ ਵਿੱਚ ਸਨ ਅਤੇ ਰਾਤ 1 ਵਜੇ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਵਿੱਚ ਕੋਈ ਹਲਚਲ ਹੋ ਰਹੀ ਹੈ। ਉਹਨਾਂ ਨੇ ਉਸੇ ਵੇਲੇ ਆਪਣੇ ਜਾਣਕਾਰਾਂ ਨੂੰ ਫੋਨ ਲਾਇਆ ਤੇ ਨਾਲ ਹੀ ਉਹ ਆਪਣੀ ਦੁਕਾਨ ਵੱਲ ਵੀ ਨਿਕਲ ਪਏ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਆ ਕੇ ਵੇਖਿਆ ਕਿ ਦੁਕਾਨ ਦਾ ਸ਼ਟਰ ਜ਼ਰੂਰ ਟੁੱਟਿਆ ਹੋਇਆ ਸੀ, ਪਰ ਇਸ ਦੇ ਅੰਦਰ ਪਈ ਅਲਮਾਰੀ ਨੂੰ ਚੋਰ ਲਿਜਾਣ ਵਿੱਚ ਕਾਮਯਾਬ ਨਹੀਂ ਹੋ ਸਕੇ। ਉਹਨਾਂ ਨੇ ਕਿਹਾ ਕਿ ਪਰਮਾਤਮਾ ਦਾ ਸ਼ੁਕਰ ਹੈ, ਵੱਡਾ ਨੁਕਸਾਨ ਹੋਣ ਤੋਂ ਬਚ ਗਿਆ, ਪਰ ਉਹਨਾਂ ਨੇ ਅਪੀਲ ਕੀਤੀ ਹੈ ਕਿ ਪੁਲਿਸ ਦੇ ਵਿੱਚ ਜਿਹੜੇ ਮੁਲਾਜ਼ਮ ਰਾਤ ਦੀ ਡਿਊਟੀ ਤੇ ਹੁੰਦੇ ਨੇ, ਉਹ ਪੂਰੀ ਤਰ੍ਹਾਂ ਤਨਦੇਹੀ ਨਾਲ ਕੰਮ ਕਰਨ ਤਾਂ ਜੋ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਹੈ, ਉਸ ਨੂੰ ਲੁੱਟਣ ਤੇ ਚੋਰੀ ਹੋਣ ਤੋਂ ਬਚਾਇਆ ਜਾ ਸਕੇ।
ਸਰ, ਐਸੇ ਸਾਡਾ ਨਾਂ ਹੈ ਮੁਕੁਲ ਬੱਗਾ, ਅਸੀਂ ਰਹਿੰਦੇ ਹਾਂ ਲਮੀਨੀ, ਮਹਾਰਾਜਾ ਪੈਲਸ ਲਾਗੇ ਨਾ ਸਾਡੀ ਸੁਨਿਆਰੇ ਦੀ ਸ਼ੋਪ ਹੈ ਤੇ ਇਹ ਨਾ ਚੌਂਕ 'ਚ ਸ਼ੋਪ ਹੈ। ਤੇ ਰਾਤੀ ਨਾ ਅਸੀਂ ਕਿਤੇ ਮੈਰਿਜ ਤੇ ਗਏ ਦੇ ਸੀ ਤੇ ਅਸੀਂ 1 ਕੁ ਵਜੇ ਆਏ ਤੇ 1:30 ਕੁ ਵਜੇ ਸਾਨੂੰ ਫੋਨ ਕੀਤਾ ਮਾਲਕਾਂ ਨੇ, ਕਹਿੰਦੇ ਕਿ ਮਤਲਬ ਚੋਰੀ ਹੋ ਗਈ ਦੁਕਾਨ ਤੇ। ਤੇ ਅਸੀਂ ਦੁਕਾਨ ਤੇ ਆਏ, ਦੇਖਿਆ ਤੇ ਸ਼ਟਰ ਸ਼ੁਟਰ ਖੁੱਲ੍ਹੇ ਦਾ ਸੀ ਤੇ ਚਾਰ ਜਾਣੇ ਸੀ, CCTV ਕੈਮਰੇ 'ਚ ਆਏ ਆ ਫੋਟੋ ਉਹਨਾਂ ਦੀ। ਤੇ ਉਹਨਾਂ ਨੇ ਆਪਣੇ ਉਹ ਅਲਮਾਰੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਅਲਮਾਰੀ ਇਹਨਾਂ ਕੋਲ ਮਤਲਬ ਨਹੀਂ ਟੁੱਟੀ ਹੈਗੀ। ਫਿਰ ਇਹਨਾਂ ਨੇ ਆਪਣੀ ਸਕੀਮ ਲਾਈ ਕਿ ਅਲਮਾਰੀ ਅਸੀਂ ਪੂਰੀ ਲੈ ਚੱਲੀਏ ਤੇ ਅਲਮਾਰੀ ਇਹਨਾਂ ਨੇ ਨਹੀਂ ਲੈ ਕੇ ਗਏ ਹੈਗੇ। ਠੀਕ ਹੈ, ਅਲਮਾਰੀਆਂ ਖਿੱਚਣ ਦੀ ਕੋਸ਼ਿਸ਼ ਕੀਤੀ, ਅੱਧ ਤੱਕ ਪਹੁੰਚਾ ਤੀ ਇਹਨਾਂ ਅਲਮਾਰੀਆਂ, ਚੈੱਕ ਕਰੋ ਅਲਮਾਰੀ, ਤੇ ਉਸ ਤੋਂ ਅੱਗੇ ਨਹੀਂ ਲੈ ਕੇ ਜਾ ਸਕੇ। ਬਸ ਇਹੀ ਚੱਕਰ ਪਿਆ ਚੋਰੀ ਦਾ।
ਤੇ ਸਰ, ਅਲਮਾਰੀ ਦੇ ਵਿੱਚ ਕੋਈ ਸਮਾਨ ਵਗੈਰਾ ਪਿਆ ਸੀ?
ਸਰ, ਸਮਾਨ ਹੈ ਅਲਮਾਰੀ ਵਿੱਚ ਪਿਆ, ਪਰ ਅਸੀਂ ਅਲਮਾਰੀ ਖੋਲ੍ਹ ਕੇ ਚੈੱਕ ਨਹੀਂ ਕੀਤੀ ਅਸੀਂ।
ਤੇ ਕੀ ਮੰਗ ਕੀ ਹੈਗੀ ਤੁਹਾਡੀ?
ਮੰਗ ਕੁਛ ਨਹੀਂ, ਬਸ ਫੜੇ ਜਾਣ ਚੋਰ, ਹੋਰ ਕੀ ਆ।
ਇਹ ਬ੍ਰਦਰ ਐਗਜ਼ੈਕਟਲੀ ਕਿ ਰਾਤ ਦਾ ਇੱਕ ਇਨਸੀਡੈਂਟ ਹੈਗਾ ਕਿ ਜਿਹੜਾ ਲਮੀਨੀ ਚੌਂਕ ਦੇ ਵਿੱਚ ਜਿਹੜਾ ਹੈਗਾ ਕਿ ਚੋਰਾਂ ਨੇ ਇੱਥੇ ਡਕੈਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਹੜਾ ਹੈਗਾ ਰਾਤੀ ਜਿਹੜਾ ਹੈਗਾ ਕੋਈ 2:30 ਵਜੇ ਦੇ ਕਰੀਬ ਜਿਹੜਾ ਹੈਗਾ ਕਿ ਕਾਲ ਆਇਆ ਸੀ। ਇਹ ਜਿਹੜਾ ਨਾਮ ਜਿਹਦੀ ਸ਼ਾਪ ਹੈਗੀ ਹੈ ਲਵਲੀ ਜੁਐਲਰਸ ਦੇ ਨਾਮ ਤੇ ਲਮੀਨੀ ਚੌਂਕ ਦੇ ਵਿੱਚ, ਇਹ ਤੇ ਆਪਣੇ ਘਰੇ ਸੀ। ਜਿਹੜੇ ਉੱਪਰਲੇ ਓਨਰ ਨੇ, ਜਿਨ੍ਹਾਂ ਦੀ ਦੁਕਾਨ ਹੈਗੀ ਹੈ, ਉਹਨਾਂ ਨੇ ਵੀ ਐਗਜ਼ੈਕਟਲੀ ਉਹਨਾਂ ਨੂੰ ਦੇਖਿਆ ਔਰ ਮੈਨੂੰ ਵੀ ਐਗਜ਼ੈਕਟਲੀ ਕਾਲ ਲਮੀਨੀ ਚੌਂਕ ਤੋਂ ਆਇਆ ਕਿ ਜਿਹੜਾ ਬੰਦਾ ਗੱਡੀ ਇੱਥੋਂ ਲੈ ਕੇ ਗਿਆ, ਉਹਨੇ ਮੈਨੂੰ ਇਨਫੋਰਮ ਕੀਤਾ ਕਿ ਐਗਜ਼ੈਕਟਲੀ ਕਿ ਅਭੀ ਭਾਜੀ, ਇੱਥੇ ਚੌਂਕ ਦੇ ਵਿੱਚ ਇੱਦਾਂ ਅਣਪਛਾਤੇ ਬੰਦੇ ਜਿਹੜੇ ਆ ਜੁਐਲਰ ਦੀ ਸ਼ਾਪ ਦੇ ਬਾਹਰ ਖਲੋਤੇ ਦੇ ਨੇ, ਤਿੰਨ ਚਾਰ ਬੰਦੇ ਨੇ ਔਰ ਤੁਸੀਂ ਐਗਜ਼ੈਕਟਲੀ ਉੱਥੇ ਪੁੱਜੋ। ਮੈਂ ਜਿਹੜਾ ਨਾਲ ਦਾ ਮੁੰਡਾ ਹੈ, ਅੰਕੂ ਜੁਐਲਰ ਹੈਗਾ ਜਿਹੜਾ ਹੈਗਾ, ਉਹਨੂੰ ਮੈਂ ਇਨਫੋਰਮ ਕੀਤਾ ਕਿ ਬੱਚੇ ਤੂੰ ਵੀ ਪੁੱਜ ਤੇ ਮੈਂ ਵੀ ਉੱਥੇ ਆ ਰਿਹਾ। ਤੇ 5-10 ਮਿੰਟ ਲੱਗੇ ਸਾਨੂੰ ਇੱਥੇ ਪੁੱਜਣ 'ਚ, ਉਦੋਂ ਤੱਕ ਉਹ ਚੋਰ ਜਾ ਚੁੱਕੇ ਸੀ। ਔਰ ਜਿਹੜੇ ਚਾਰ ਕੁ ਬੰਦੇ ਜਿਹੜੇ ਕੈਮਰੇ ਜਿਹੜੀ CCTVs ਦੇਖੀਆਂ ਤੇ ਮੈਂ ਇਨਫੋਰਮ ਕੀਤਾ ਜਿਹੜੇ SHO ਆਪਣੇ ਦਵਿੰਦਰ ਕਾਸ਼ਨੀ ਜੀ ਨੇ, ਉਹਨਾਂ ਨੂੰ ਨਾਲ ਹੀ ਆਪਾਂ ਪਹਿਲ ਦੇ ਆਧਾਰ ਤੇ ਕੋਈ 2:30, 2:45 ਵਜੇ ਉਹਨਾਂ ਨੂੰ ਕਾਲ ਕਰਤੀ ਔਰ ਉਹਨਾਂ ਨੂੰ ਇਨਫੋਰਮ ਕੀਤਾ। ਉਹਨਾਂ ਨੇ ਆਪਣੀ ਜਿਹੜੀ ਹੈਗੀ ਹੈ PCR ਦੀ ਟੀਮ ਤੇ ਜਿਹੜਾ ਡਿਊਟੀ ਅਫਸਰ ਸੀ ਰਾਤੀ ਦੇ, ਉਹ ਜਿਹੜੇ ਪੰਜ ਛੇ ਮੁਲਾਜ਼ਮ ਆਏ ਨੇ, ਉਹਨਾਂ ਨੇ ਵੀ CCTVs ਦੇਖੀਆਂ। ਮੌਕੇ ਦੇ ਵਿੱਚ ਜਿਹੜੀ ਹੈਗੀਆਂ ਇੱਕ ਜਿਹੜਾ ਯੋਂਗਾ ਟਾਈਪ ਹੁੰਦਾ ਹੈ, ਉਹ ਵੀ ਐਗਜ਼ੈਕਟਲੀ ਇੱਥੇ ਬਰਾਮਦ ਹੋਇਆ। ਔਰ ਫਿਰ ਉਸ ਬੰਦੇ ਨੂੰ ਵੀ ਬੁਲਾ ਕੇ ਲਿਆਇਆ। ਰਾਤ ਦੀ ਜਿਹੜੀ ਤਫਤੀਸ਼ ਕੀਤੀ, ਉਹ ਬੰਦਾ ਕਹਿੰਦਾ ਮੈਂ ਵੀ ਘਰ ਸੁੱਤੇ ਦਾ ਸੀ ਤੇ ਉਹਦੇ ਵੀ ਬਾਹਰ ਉਹ ਲੌਕ ਟੁੱਟੇ ਦਾ ਸੀ ਜਿਹੜੀ ਬਾਈਕ ਲੈ ਕੇ ਆਏ ਨੇ। ਤੇ ਐਗਜ਼ੈਕਟਲੀ ਆਪਾਂ ਫਿਰ ਡੀਸੀ ਡੀਐਸਪੀ ਸਾਹਿਬ ਨੂੰ ਵੀ ਐਸਐਚਓ ਨੇ ਕਿਹਾ ਕਿ ਆਪਾਂ ਵੀ ਥੋੜ੍ਹਾ ਤੱਕ ਇੱਥੇ ਵਿਜ਼ਿਟ ਕਰਨਗੇ। ਆਪਾਂ ਸਾਡੀ ਮੇਲ ਦੀ ਸਾਰੇ ਜਿਹੜੇ ਲਮੀਨੀ ਵਾਸੀਆਂ ਦੀ ਸਿਰਫ ਇੱਕ ਇਹ ਹੀ ਹੈ ਕਿ ਜਿਹੜੀ ਹੈਗੀ ਪਹਿਲ ਦੇ ਆਧਾਰ ਤੇ ਐਗਜ਼ੈਕਟਲੀ ਇਹ ਬੰਦੇ ਫੜੇ ਜਾਣ ਔਰ ਜਿਹੜਾ ਬੰਦਾ ਇਹਦੇ ਵਿੱਚ ਜਿਹੜੇ ਤਿੰਨ ਚਾਰ ਬੰਦੇ ਇਹ 'ਚ ਦੱਸਣ ਦੇ ਜਾਂ ਹੋਰ ਵੀ ਚਾਰ ਪੰਜ ਜਿੰਨੇ ਵੀ ਬੰਦੇ ਨੇ, ਉਹ ਪ੍ਰੋਪਰ ਉਹਨਾਂ ਦੇ ਵਿੱਚ ਕਾਰਵਾਈ ਬਣਦੀ ਕੀਤੀ ਜਾਏ, ਕਿਉਂਕਿ ਇਹ ਜਿਹੜਾ ਹੈਗਾ ਜਿੰਨੇ ਵੀ ਲੋਕ ਨੇ ਇਹ ਜਿਹੜੀ ਹੈਗੀ ਜਾਂ ਤੇ ਨਸ਼ੇ ਦੀ ਹਾਲਤ 'ਚ ਹੋਣਗੇ ਜਿਹੜੇ ਵੀ ਬੰਦੇ ਨੇ, ਉਹ ਬਿਲਕੁਲ ਬਖਸ਼ਿਆ ਨਾ ਜਾਏ, ਕਿਉਂਕਿ ਗੌਰਮੈਂਟ ਜਿਹੜੀ ਪੰਜਾਬ ਹੈਗੀ ਉਹ ਚਾਹੁੰਦੀ ਹੈਗੀ ਕਿ ਇਹ ਬਿਲਕੁਲ ਇਹੋ ਜਿਹੇ ਬੰਦਿਆਂ ਨੂੰ ਬਖਸ਼ਿਆ ਨਾ ਜਾਏ, ਕਿਉਂਕਿ ਇਹ ਜਿਹੜੀ ਹੈਗੀ ਆਉਣ ਵਾਲੀ ਨਸਲਾਂ ਵੀ ਖਰਾਬ ਕਰਨਗੀਆਂ। ਤੇ ਡੀਐਸਪੀ ਸਾਹਿਬ ਨੂੰ ਆਪਾਂ ਬਿਲਕੁਲ ਹਦਾਇਤ ਕੀਤੀ ਹੈ ਔਰ ਐਸਐਚਓ ਸਾਹਿਬ ਕਾਸ਼ਨੀ ਜੀ ਵੀ ਆਂਦੇ ਨੇ ਕਿ ਇਹ ਜਿਹੜਾ ਹੈਗਾ ਚਲੋ ਨੁਕਸਾਨ ਤੇ ਨਹੀਂ ਹੋਇਆ, ਚਲੋ ਟਾਈਮਲੀ ਮੈਨੂੰ ਕਾਲ ਆ ਗਿਆ ਤੇ ਆਪਾਂ ਐਗਜ਼ੈਕਟਲੀ ਉੱਥੇ ਮੌਕੇ ਤੇ ਰਾਤੀ ਪਹੁੰਚ ਗਏ, ਬਟ ਕਈ ਵਾਰੀ ਐਗਜ਼ੈਕਟਲੀ ਨਹੀਂ ਪਤਾ ਲੱਗਦਾ ਕਿ ਅਗਰ ਨਾ ਕਾਲ ਆਂਦਾ ਤੇ ਵੱਡਾ ਨੁਕਸਾਨ ਹੋ ਸਕਦਾ ਸੀ। ਤੇ ਇਸ ਕਰਕੇ ਐਸਐਸਪੀ ਸਾਹਿਬ ਅੱਗੇ ਵੀ ਦਰਖਾਸਤ ਹੈ ਤੇ ਪ੍ਰੋਪਰ ਤਰੀਕੇ ਨਾਲ ਨਾਕੇ ਲੱਗੇ, ਨਾਕਾਬੰਦੀ ਹੋਏ ਔਰ ਲਮੀਨੀ ਜਿਹੜਾ ਹੈਗਾ ਪੂਰਾ ਏਰੀਆ ਇੱਥੇ ਦੇ ਨਸ਼ੇ ਦਾ ਵੀ ਜਿਹੜਾ ਹੈਗਾ ਗੰਦ ਖਤਮ ਕੀਤਾ ਜਾਏ ਔਰ ਇਹ ਜਿਹੜੀਆਂ ਚੋਰੀਆਂ ਵੀ ਹੋਣੀਆਂ ਉਹ ਤੇ ਪੂਰੀ ਨਕੇਲ ਪਾਈ ਜਾਏ। ਜੈ ਹਿੰਦ, ਜੈ ਭਾਰਤ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.